ਆ ਬਾਨੀਆਂ ਦੇ ਵਿਆਹ ਤੇ ਇੱਕ ਪੱਗ ਵਾਲਾ ਨੱਚ ਗਾ ਕੀ ਆਇਆ ਸਾਡੇ ਲੋਕਾਂ ਨੇ ਬੜਾ ਮਾਣ ਕੀਤਾ ਜੀ ਪੱਗ ਦੀ ਸ਼ਾਨ ਉੱਚੀ ਕਰਤੀ ਹਾਸਾ ਹੁੰਦਾ ਇਹਨਾਂ ਦੇ ਮਾਣ ਕਰਨ ਤੇ ਵੀ ਕਿਉਂਕਿ ਆਪਣਾ ਇਤਿਹਾਸ ਪੜੋ ਅੱਜ ਦੇ ਦਿਨ ਤੁਹਾਡੇ ਸ਼ੇਰੇ ਪੰਜਾਬ ਨੇ ਆਪਣੇ ਪੋਤਰੇ ਦਾ ਵਿਆਹ ਕੀਤਾ ਸੀ ਦੁਨੀਆਂ ਦਾ ਸਭ ਤੋਂ ਮਹਿੰਗਾ ਤੇ ਅਮੀਰ ਵਿਆਹ ਸੀ ਉਸ ਸਮੇਂ ਦਾ ਉਹ ਤੇ ਜਦੋਂ ਬਰਾਤ ਚੱਲੀ ਨਾ ਸਾਮਸ਼ਿੰਗਾ ਟਾਰੀ ਦੇ ਗ੍ਰਹਿ ਵੱਲ ਨੂੰ ਤੇ ਲੱਖਾਂ ਰੁਪਏ ਰਾਜਮੰਤਿਆਂ ਨੂੰ ਦਾਨ ਕਰਤੇ ਸੀ ਇੱਕ ਹੈਰਾਨ ਕਰਨ ਵਾਲੀ ਗੱਲ ਹੋਰ ਸ਼ੇਰੇ ਪੰਜਾਬ ਨੇ ਐਲਾਨ ਕੀਤਾ ਸੀ ਕਿ ਪੰਜਾਬ ਦੇਸ਼ ਦੇ ਹਰ ਪਰਿਵਾਰ ਦੇ ਇਕੱਲੇ ਇਕੱਲੇ ਜੀ ਨੂੰ ਦਾਨ ਦਊਗਾ ਇੱਕ ਚਲਾਕ ਬਿਰਤੀ ਦੇ ਨਾਲ ਕੀੜਿਆਂ ਦਾ ਭਰਿਆ ਆ ਘੜਾ ਲੈ ਆਇਆ ਕਹਿੰਦਾ ਤੁਸੀਂ ਕਿਹਾ ਸੀ ਕਿ ਇਕੱਲੇ ਇਕੱਲੇ ਜੀ ਨੂੰ ਦਾਨ ਕਰੋਗੇ ਮੇਰੇ ਜੀਆ ਨੂੰ ਦਾਨ ਦਿੱਤਾ ਨਹੀਂ ਮਹਾਰਾਜ ਨੇ ਕਿਹਾ ਦੱਸ ਕਿੰਨੇ ਜੀ ਨੇ ਤੇਰੇ ਤੇ ਘੜਾ ਖੋਲਤਾ ਚੱਪਣੀ ਲਾਈ ਉਤੋਂ ਤੇ ਕੀੜਿਆਂ ਦਾ ਭਰਿਆ ਘੜਾ ਕਹਿੰਦਾ ਮੇਰੇ ਆ ਜੀ ਮਹਾਰਾਜ ਦੀ ਦਰਿਆਦਲੀ ਵੇਖੋ ਤੁਸੀਂ ਕਹਿੰਦਾ ਤੂੰ ਆਪਣੇ ਜੀ ਗਣ ਕੇ ਦੱਸ ਦੇ ਤੇ ਮੈਂ ਉਹਨਾਂ ਦੇ ਹਿਸੇ ਆਉਂਦੀਆਂ ਵੰਡੇ ਦੀਆਂ ਮੋਹਰਾਂ ਦੇ ਦੇਣਾ ਤੇ ਜੇ ਨਹੀਂ ਜੀ ਗਣੇ ਜਾਂਦੇ ਤੇ ਆ ਘੜਾ ਭਰ ਕੇ ਮੋਹਰਾਂ ਦਾ ਲੈ ਜਾ ਤੇ ਘੜਾ ਭਰ ਕੇ ਮੋਹਰਾ ਦਾ ਲੈ ਗਿਆ ਉਹ ਮਾਣ ਕਰਨਾ ਤੇ ਇਸ ਵਿਆਹ ਤੇ ਕਰੋ ਇੰਨਾ ਅਮੀਰ ਸੀ ਤੁਹਾਡਾ ਦੇਸ਼ ਤੇ ਤੁਸੀਂ ਮਾਣ ਕੀਤੇ ਤੇ ਕਰਨ ਲੱਗੇ ਜਿਹੜੇ ਤੁਹਾਨੂੰ ਲੁੱਟ ਕੇ ਤੁਹਾਨੂੰ ਕੁੱਟ ਕੇ ਪੈਸਾ ਡਾ ਕੇ ਤੇ ਤੁਹਾਨੂੰ ਉੱਥੇ ਨਚਾ ਰਹੇ ਪੱਗਾਂ ਵਾਲਿਆਂ ਨੂੰ ਤੇ ਉਹਦੇ ਤੇ ਤੁਸੀਂ ਮਾਣ ਕਰੀ ਜਾਂਦੇ ਜੀ ਉਹ ਤੁਸੀਂ ਤਾਂ ਖੁਦ ਰਾਜੇ ਸੀ ਇਹ ਮੰਗਤਿਆਂ ਵਾਂਗੂੰ ਆਉਂਦੇ ਸੀ ਤੁਹਾਡੇ ਵਿਆਹਾਂ ਤੇ ਤੇ ਅੱਜ ਤੁਸੀਂ ਜੇ ਨੱਚ ਆਏ ਉੱਥੇ ਜਾ ਕੇ ਤੇ ਕਾਹਦਾ ਮਾਣ ਇਹਦੇ ਚ ਮਾਣ ਕਰਨਾ ਤੇ ਕਰੋ ਨੌ ਨਿਹਾਲ ਸਿੰਘ ਦੇ ਵਿਆਹ ਦਾ ਕਰੋ ਅੱਜ ਦੇ ਦਿਨ ਹੋਇਆ ਸੀ